ਲੱਖ ਬੰਦਾ ਲੰਗਰ ਕਿਉਂ ਖਾ ਜਾਂਦਾ ਹੈ? ਇਹਦੇ ਪਿੱਛੇ ਰਾਜ਼ ਕੀ ਹੈ? ਬਹੁਤ ਖਾਸ ਗੱਲ ਪੇਸ਼ ਕਰ ਰਿਹਾ ਸੀ ਔਰ ਸਾਈਂ ਦੀ ਰਹਿਮਤ ਬਖਸ਼ਿਸ਼ ਹੈ। ਇੱਕ ਫਕੀਰ 10 ਦਿਨ ਭੁੱਖਾ ਰਹਿੰਦਾ ਹੈ, 11ਵੇਂ ਦਿਨ ਅੱਧੀ ਰੋਟੀ ਮਿਲ ਜਾਂਦੀ ਹੈ। ਫਿਰ 20 ਦਿਨ ਭੁੱਖਾ ਰਹਿੰਦਾ ਹੈ, ਫਿਰ ਅੱਧੀ ਚੋਂ ਅੱਧੀ ਮਿਲ ਜਾਂਦੀ ਹੈ, ਕਦੇ ਬੁਰਕੀ ਮਿਲ ਜਾਂਦੀ ਹੈ। ਇੱਕ ਦਿਨ ਅੱਲਾਹ ਪਾਕ ਅੱਗੇ ਦੁਆ ਕੀਤੀ, ਰੱਬ ਜੀ ਕਿਉਂ ਤਰਸਾ ਤਰਸਾ ਕੇ ਦੇ ਰਹੇ ਹੈ, ਕਿਉਂ ਤਰਸਾ ਤਰਸਾ ਕੇ ਦੇ ਰਹੇ ਹੈ? ਐਨੀ ਇੰਨੀ ਖਾਣ ਨਾਲੋਂ ਤਾਂ ਜਿੰਨੀ ਮੇਰੇ ਮੁਕੱਦਰਾਂ ਚ ਆ, ਮੈਨੂੰ ਇੱਕੋ ਵਾਰ ਦੇ ਦੇ, ਮੈਂ ਰੱਜ ਕੇ ਖਾ ਤੇ ਲਵਾਂ। ਰੱਬ ਜੀ ਕਹਿਣ ਲੱਗੇ, ਆਵਾਜ਼ ਆਈ, ਫਕੀਰ ਦੀ ਦੁਆ ਮਨਜ਼ੂਰ ਹੋਈ ਕਿ ਤੇਰੀ ਕਿਸਮਤ ਦੇ ਵਿੱਚ ਜਿਹੜੀਆਂ ਨੇ ਨਾ ਕੁੱਲ ਮਿਲਾ ਕੇ 100 ਰੋਟੀਆਂ, ਕੁੱਲ ਮਿਲਾ ਕੇ 100 ਰੋਟੀ ਹੈ। ਇਕੱਠੀ ਖਾਣੀ ਇਕੱਠੀ ਖਾ ਲੈ, ਰੁਕ ਰੁਕ ਕੇ ਲੈਣੀ ਰੁਕ ਰੁਕ ਕੇ ਲੈ ਲੈ, ਰਿਜ਼ਕ ਤੇਰਾ ਇੰਨਾ ਹੀ ਹੈ। ਰੱਬ ਜੀ ਇਕੱਠੀ ਦੇ ਦਿਓ, ਕੋਈ ਗੱਲ ਨਹੀਂ, ਮੈਂ ਜ਼ਿੰਦਗੀ 'ਚ ਰੱਜ ਕੇ ਤੇ ਖਾ ਲਵਾਂ। ਰੱਬ ਨੇ 100 ਰੋਟੀ ਵਾਲਾ ਬੰਦਾ ਭੇਜ ਦਿੱਤਾ ਕਿ ਜਾਓ ਫਕੀਰ ਨੂੰ 100 ਰੋਟੀ ਦੇ ਕੇ ਆਓ। 100 ਰੋਟੀ ਆ ਗਈ ਸਾਹਮਣੇ। ਹੁਣ ਕੀ ਦੇਖਦਾ ਹੈ ਬੰਦਾ? ਕਿੰਨਾ ਵੀ ਭੁੱਖਾ ਹੋਵੇ, 10 ਦਿਨ ਦਾ, 20 ਦਿਨ ਦਾ, ਮਹੀਨੇ ਦਾ, 2 ਮਹੀਨੇ ਦਾ, ਸਾਲ ਦਾ ਵੀ ਭੁੱਖਾ ਹੋਵੇ, ਤੇ ਜਿੰਨੀ ਉਹਦੀ ਭੁੱਖ ਹੈ, 2 ਰੋਟੀਆਂ, 3 ਰੋਟੀਆਂ ਜਾਂ 4 ਰੋਟੀਆਂ ਤੋਂ ਜ਼ਿਆਦਾ ਨਹੀਂ ਖਾ ਸਕਦਾ। ਕਿੰਨੀਆਂ ਖਾ ਲਏ? ਉਹ 100 ਰੋਟੀ ਸੀ, ਉਹਦੇ ਵਿੱਚੋਂ ਜ਼ਿਆਦਾ ਤੋਂ ਜ਼ਿਆਦਾ 10 ਰੋਟੀਆਂ ਖਾ ਲਈਆਂ, ਪਿੱਛੇ ਬਚ ਗਈਆਂ 90। ਹੁਣ ਸੋਚਦਾ ਹੈ 10 ਰੋਟੀਆਂ ਸ਼ਾਮ ਨੂੰ ਖਾ ਲਾਂਗੇ, ਪਰ ਇਹਨਾਂ ਰੋਟੀਆਂ ਨੇ ਕੱਲ੍ਹ ਤੱਕ ਨਹੀਂ ਪਹੁੰਚਣਾ, ਰੋਟੀਆਂ ਨੇ ਖਰਾਬ ਹੋ ਜਾਣਾ, ਸੁੱਕ ਜਾਣਾ, ਨਾ ਮੇਰੇ ਕੰਮ ਦੀਆਂ ਰਹਿਣੀਆਂ, ਨਾ ਕਿਸੇ ਹੋਰ ਦੇ ਕੰਮ ਦੀਆਂ ਰਹਿਣੀਆਂ। ਇਹਦੇ ਵਿੱਚੋਂ ਚੰਗਾ ਤਾਂ ਫਿਰ ਇਹੀ ਹੈ, ਤੂੰ 10 ਰੋਟੀਆਂ ਖਾ ਲਈਆਂ, 90 ਬਚ ਗਈਆਂ, 90 ਰੋਟੀਆਂ ਲੋਕਾਂ 'ਚ ਵੰਡ ਦੇ, ਜ਼ਰੂਰਤਮੰਦ ਲੋਕਾਂ 'ਚ ਵੰਡ ਦੇ 90 ਰੋਟੀਆਂ। ਉਹ 90 ਰੋਟੀਆਂ ਵੰਡ ਦਿੱਤੀਆਂ ਗਰੀਬਾਂ ਦੇ ਵਿੱਚ, ਜ਼ਰੂਰਤਮੰਦ ਲੋਕਾਂ 'ਚ 90 ਰੋਟੀਆਂ ਵੰਡ ਦਿੱਤੀਆਂ। ਔਰ ਇਹਨਾਂ ਰੋਟੀਆਂ ਦੇ ਬਾਰੇ ਅੱਲਾਹ ਪਾਕ ਨੇ ਕੁਰਾਨ ਦੇ ਵਿੱਚ ਵਾਅਦਾ ਕੀਤਾ ਹੋਇਆ ਕਿ ਦਹ ਦੁਨੀਆ 70 ਆਖਰਤ। ਜਿੰਨਾ ਦਾਨ ਕਰੇਗਾ 10 ਗੁਣਾ ਇੱਥੇ ਦਊਂਗਾ, 70 ਗੁਣਾ ਆਖਿਰ ਦੇ ਵਿੱਚ ਦਊਂਗਾ। ਰੱਬ ਕਿੱਦਾਂ ਮੁੱਕਰੇ? 90 ਰੋਟੀਆਂ ਵੰਡੀਆਂ ਤੇ 10 ਗੁਣਾ ਦਾ ਵਾਅਦਾ ਕੀਤਾ ਹੈ ਸੀ, 10 ਗੁਣਾ ਇੱਥੇ, 900 ਰੋਟੀਆਂ ਆ ਗਈਆਂ। 900 ਰੋਟੀਆਂ ਚੋਂ 10 ਖਾਧੀਆਂ, ਫਿਰ ਬਾਕੀ ਦੀਆਂ ਵੰਡ ਦਿੱਤੀਆਂ, ਫਿਰ 10 ਦੇ ਨਾਲ ਗੁਣਾ ਕਰਕੇ ਫੇਰ ਆ ਗਈਆਂ। ਕੋਈ ਇੱਧਰੋਂ ਆ ਗਿਆ, ਕੋਈ ਇੱਧਰੋਂ ਆ ਗਿਆ। ਓਏ ਉੱਥੇ ਫਕੀਰ ਦਾ ਲੰਗਰ ਚੱਲਦਾ।
ਉੱਥੇ ਫਕੀਰ ਦਾ ਲੰਗਰ ਚੱਲਦਾ ਹੈ। ਲੰਗਰ ਚੱਲ ਪਿਆ, ਲੰਗਰ ਆਪ ਵਰਤਾਉਂਦਾ ਹੈ, ਆਪਣੇ ਹੱਥਾਂ ਨਾਲ ਵਰਤਾਉਂਦਾ ਹੈ। ਰੱਬ ਜੀ ਕਹਿਣ ਲੱਗੇ, ਓ ਜਬਰੀਲ, ਜਾ ਦੇਖ ਕੇ ਤਾਂ ਇਹਦੇ ਵਿੱਚ ਕਿਤੇ ਹੰਕਾਰ ਤੇ ਨਹੀਂ ਆ ਗਿਆ? ਇਹਦੇ ਲੰਗਰ ਚੱਲਣ ਲੱਗ ਗਿਆ, ਕਿਤੇ ਹੰਕਾਰ ਤੇ ਨਹੀਂ ਆ ਗਿਆ? ਜਬਰੀਲ ਆਇਆ ਇਨਸਾਨ ਦਾ ਰੂਪ ਲੈ ਕੇ, ਲੰਗਰ ਖਾਣ ਵਾਲਿਆਂ ਦੇ ਵਿੱਚ ਬੈਠ ਗਿਆ। ਲੰਗਰ ਖਾਣ ਵਾਲਿਆਂ ਦੇ ਵਿੱਚ ਬੈਠ ਕੇ ਜਦੋਂ ਲੰਗਰ ਵਰਤਾਉਂਦਾ ਜਾ ਰਿਹਾ, ਵਰਤਾਉਂਦਾ ਜਾ ਰਿਹਾ, ਉਸ ਸ਼ਖਸ ਨੇ ਨੀਵੀਂ ਪਾਈ ਹੋਈ ਆ, ਉਸ ਫਕੀਰ ਨੇ ਨੀਵੀਂ ਪਾਈ ਹੋਈ ਆ, ਅੱਖ ਚੁੱਕ ਕੇ ਵੇਖਦਾ ਹੀ ਨਹੀਂ ਕਿਸੇ ਨੂੰ, ਅੱਖ ਚੁੱਕ ਕੇ ਕਿਸੇ ਨੂੰ ਵੇਖਦਾ ਹੀ ਨਹੀਂ। ਹੁਣ ਜਬਰੀਲ ਫਰਿਸ਼ਤਾ ਉੱਠਦਾ ਹੈ, ਇੱਕ ਸਵਾਲ ਕਰਦਾ, ਕੀ ਕਹਿੰਦਾ? ਉਹ ਫਰਿਸ਼ਤਾ ਸਵਾਲ ਕਰਦਾ ਹੈ, ਕਹਿੰਦਾ, ਦੋਸਤਾ, ਤੂੰ ਲੰਗਰ ਲਾਈ ਬੈਠਾ ਹੈ, ਪਰ ਤੂੰ ਨੀਵੀਂ ਕਿਉਂ ਪਾ ਕੇ ਰੱਖਦਾ ਹੈ? ਤੂੰ ਨੀਵੀਂ ਕਿਉਂ ਪਾ ਕੇ ਰੱਖਦਾ ਹੈ? ਅੱਖ 'ਚ ਅੱਖ ਪਾ ਕੇ ਕਿਉਂ ਨਹੀਂ ਵੇਖਦਾ? ਅੱਖ 'ਚ ਅੱਖ ਪਾ ਕੇ ਕਿਉਂ ਨਹੀਂ ਮਿਲਾਉਂਦਾ? ਫਰਿਸ਼ਤਾ ਕਹਿੰਦਾ, देता है लेता नहीं। ਤੂੰ ਦਿੰਦਾ ਹੀ ਹੈ, ਕਿਸੇ ਤੋਂ ਲੈਂਦਾ ਤੇ ਨਹੀਂ। देता है लेता नहीं, तेरे किस विध ਨੀਵੇਂ ਨੈਣ। देता है लेता नहीं, तेरे किस विध ਨੀਵੇਂ ਨੈਣ। ਅੱਗੋਂ ਬੰਦਾ ਕਹਿੰਦਾ, देने वाला कोई और है। ਐਵੇਂ ਤੈਨੂੰ ਭਰਮ ਪਿਆ, ਕੋਈ ਹੋਰ ਹੀ ਚੁਬਾਰੇ ਵਿੱਚ ਬੋਲੇ। ਹਾਂ, तू देता है लेता नहीं, तेरे किस विध ਨੀਵੇਂ ਨੈਣ। ਉਹ ਕਹਿੰਦਾ, देने वाला कोई और है, मेरे इस विध ਨੀਵੇਂ ਨੈਣ। ਇਹ ਲੋਕਾਂ ਨੂੰ ਭਰਮ ਪੈ ਗਿਆ, ਇਹ ਵੰਡਦਾ, ਇਹ ਨਹੀਂ ਵੰਡਦਾ, ਹੱਥ ਇਹਦਾ ਹੈ ਤੇ ਵੰਡਣ ਵਾਲਾ ਕੋਈ ਹੋਰ ਹੈ। ਅੱਜ ਇਹ ਮੇਰੇ ਸਾਈਂ ਦਾ ਸਦਕਾ, ਦੇਖਣ ਨੂੰ ਤੇ ਕੋਈ ਹੋਰ ਸੁੱਟ ਰਿਹਾ, ਪਰ ਦੇਣ ਵਾਲਾ ਕੋਈ ਹੋਰ ਹੈ, ਦੇਣ ਵਾਲਾ ਕੋਈ ਹੋਰ ਹੈ। ਦੇਣ ਵਾਲਾ ਕੌਣ ਹੈ?